ਸਾਹਿਬ, ਇਹਦੇ ਨਾਲ ਇੱਕ ਮਸਲਾ ਹਟ ਕੇ ਹੈਗਾ। ਕੱਲ੍ਹ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਦੋਨਾਂ ਧੜਿਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਉਹਨਾਂ ਨੇ ਜਥੇਦਾਰ gurcharan singh tohra ਦਾ ਪਹਿਲੀ ਵਾਰੀ ਜਨਮ ਦਿਨ ਮਨਾਇਆ। ਦੋਨਾਂ ਪਾਸੇ ਹੀ ਜਿਹੜੇ ਆ ਇੱਕ ਦੂਜੇ ਤੇ ਦੋਸ਼ ਵੀ ਲਾਏ ਗਏ, ਇਹ ਵੀ ਕਿਹਾ ਗਿਆ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ, ਬਾਦਲ ਮਾਈਨਸ ਬਾਦਲ ਜਿਹੜਾ ਉਹ ਸਾਨੂੰ ਏਕਤਾ ਕਰਨੀ ਚਾਹੀਦੀ ਹੈ। ਇਹ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦਾ ਸੀਗਾ। ਤੇ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਤੇ ਸਿੰਘ ਸਾਹਿਬਾਨ ਨੇ ਇੱਕ ਫੈਸਲਾ ਕੀਤਾ ਸੀ ਵੀ ਅਸੀਂ ਇਹ ਸਾਰੇ ਮਸਲੇ ਦਾ ਹੱਲ ਕੱਢਾਂਗੇ ਤੇ 18 ਸਤੰਬਰ ਤੋਂ ਬਾਅਦ ਸੁਣਵਾਈ ਕਰਾਂਗੇ। 18 ਦੀ ਥਾਂ ਤੇ ਅੱਜ ਜਿਹੜੀ ਆ 25 ਸਤੰਬਰ ਹੋ ਗਈ ਆ, ਅਜੇ ਤੱਕ ਉਹ ਪਤਾ ਨਹੀਂ ਸੁਣਵਾਈ ਕਦੋਂ ਹੋਏਗੀ। ਇਸ ਦੇ ਨਾਲ ਹੀ ਜਿਹੜੇ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਜਿਹੜੀ 28 ਸਤੰਬਰ ਨੂੰ ਜਿਹੜੀ ਆ ਉਹ ਮੀਟਿੰਗ ਹੋਣੀ ਹੈ, ਉਹਦੇ ਵਿੱਚ ਅਗਲੀ ਚੋਣ ਦਾ ਵੀ ਮਾਮਲਾ ਜਿਹੜਾ ਨਵੰਬਰ ਦੇ ਵਿੱਚ ਹੁੰਦੀ ਹੈ, ਉਹਦੇ ਬਾਰੇ ਵੀ ਚਰਚਾ ਹੋਣੀ ਹੈ। ਤੁਸੀਂ ਜਿਹੜੇ ਕੱਲ੍ਹ ਦੋਨਾਂ ਧਿਰਾਂ ਦੇ ਇਕੱਠ ਹੋਏ ਆ, ਇੱਕ ਨੇ ਪਟਿਆਲੇ ਸ਼ਹਿਰ 'ਚ ਕੀਤਾ, ਗੁਰਦੁਆਰਾ ਦੁਖਨਿਵਾਰਨ ਸਾਹਿਬ ਕੀਤਾ, ਦੂਜੇ ਨੇ ਜਿਹੜਾ ਮਰਹੂਮ ਜਥੇਦਾਰ ਟੌਹੜਾ ਦੇ ਪਿੰਡ ਟੌਹੜਾ ਵਿੱਚ ਕੀਤਾ। ਤੁਸੀਂ ਇਹ ਦੋਨਾਂ ਧੜਿਆਂ ਦਾ ਜਿਹੜਾ ਗੱਲਬਾਤ ਹੋਈ ਹੈ ਜਾਂ ਤੁਸੀਂ ਇਹਦੇ ਤੇ ਨਜ਼ਰ ਮਾਰੀ, ਤੁਹਾਨੂੰ ਕੀ ਲੱਗਦਾ ਕਿ ਇਹ ਇਹਨਾਂ ਨੇ ਜੋ ਕੁਝ ਕਿਹਾ, ਜਿਹੜਾ ਸੁਧਾਰ ਲਹਿਰ ਵਾਲਿਆਂ ਦਾ ਪ੍ਰੋਗਰਾਮ ਸੀਗਾ ਉਹਦੇ 'ਚ ਬੀਜੇਪੀ ਦੇ ਵੀ ਕਈ ਆਗੂ ਗਏ ਸੀਗੇ, ਦੂਜੇ ਪਾਸੇ ਬੀਜੇਪੀ ਨਹੀਂ ਸੀਗੀ, ਤੁਹਾਨੂੰ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇੱਕ ਤਾਂ ਇਹ ਕਿ ਦੇਖੋ ਦੋਨੋਂ ਧਿਰਾਂ ਹੀ ਹੁਣ ਜਿਹੜੀਆਂ ਹੈਗੀਆਂ ਉਹ ਆਪੋ ਆਪਣੀ ਤਾਕਤ ਦਾ ਪ੍ਰਦਰਸ਼ਨ ਆਪੋ ਆਪਣੀ ਜਿਹੜੀ ਹੈ ਉਹ ਕਰ ਰਹੀਆਂ, ਔਰ ਉਹਦੇ ਵਿੱਚ ਕੋਈ ਵੀ ਮੌਕਾ ਜਿਹੜਾ ਆਉਂਦਾ ਉਹਦੇ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹ ਦਿਖਾਇਆ ਜਾਵੇ ਕਿ ਅਸੀਂ ਦੂਸਰੇ ਨਾਲੋਂ ਜ਼ਿਆਦਾ ਤਾਕਤਵਰ ਹਾਂ, ਦੂਸਰੇ ਨਾਲੋਂ ਜ਼ਿਆਦਾ ਵੱਡੇ ਹਾਂ। ਇਸ ਦੇ ਲਈ ਉਹਨਾਂ ਨੇ ਪਹਿਲਾਂ ਸੰਤ ਲੌਂਗੋਵਾਲ ਦਾ ਜਿਹੜਾ ਬਰਸੀ ਸਮਾਗਮ ਸੀਗਾ ਉਹਦੇ ਉੱਤੇ ਵੀ ਇਸ ਤਰ੍ਹਾਂ ਹੋਇਆ ਸੀ, ਹੁਣ ਉਹਨਾਂ ਨੇ ਇੱਥੇ ਵੀ ਕੀਤਾ।
ਹਾਂਜੀ,
ਅਸੀਂ ਦੇਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਪਹਿਲਾਂ ਤਾਂ ਟੌਹੜੇ ਨੂੰ ਉਸ ਢੰਗ ਨਾਲ ਯਾਦ ਨਹੀਂ ਸੀ ਕਰਦਾ, ਪਰ ਜਦੋਂ ਹੁਣ ਇਹ ਸਾਰਾ ਕੁਝ ਇਸ ਢੰਗ ਨਾਲ ਆ ਕੇ ਸਿਰ ਪੈ ਗਿਆ ਤਾਂ ਉਹਨਾਂ ਨੇ ਵੀ ਮਜਬੂਰੀ 'ਚ ਜਿਹੜਾ ਹੈ ਪਟਿਆਲੇ ਦੇ ਦੁੱਖ ਨਿਵਾਰਨ ਗੁਰਦੁਆਰੇ 'ਚ ਆਪਣਾ ਸਮਾਗਮ ਰੱਖਿਆ। ਬਣਦਾ ਤਾਂ ਇਹ ਸੀਗਾ ਕਿ ਉਹਨਾਂ ਦੇ ਪਿੰਡ ਹੁੰਦਾ, ਕਿਉਂਕਿ ਟੌਹੜਾ ਸਾਹਿਬ ਆਪ ਉਹਨਾਂ ਨੇ ਸਾਰੀ ਉਮਰ ਆਪਣੇ ਪਿੰਡ ਤੋਂ ਹੀ ਆਪਣੀ ਰਾਜਸੀ ਸਰਗਰਮੀ ਕੀਤੀ ਹੈ, ਜਿੰਨੀ ਵੀ ਉਹਨਾਂ ਨੇ ਪੰਥ ਦੀ ਸੇਵਾ ਕੀਤੀ ਹੈ ਜਾਂ ਪੰਥ ਰਤਨ ਬਣਿਆ ਉਹ ਉਹਨਾਂ ਨੇ ਟੌਹੜਾ ਪਿੰਡ 'ਚ ਰਹਿੰਦਿਆਂ ਹੋਏ ਬਣਿਆ। ਤੇ ਉਹਨਾਂ ਦੀ ਜਿਹੜੀ ਅਖੀਰ ਤੱਕ ਜਿਸ ਢੰਗ ਨਾਲ ਹੁਣ ਜਿਹੜੇ ਆਗੂ ਹੈ ਤੇ ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਕਈ ਕਈ ਗੁਣਾ ਵੱਧ ਕੇ ਤੇ ਕਈ ਕਰੋੜਾਂ ਅਰਬਾਂ 'ਚ ਪਹੁੰਚ ਗਈਆਂ, ਪਰ ਉਹਨਾਂ ਨੇ ਸਾਰੀ ਉਮਰ ਸੇਵਾ ਕੀਤੀ ਤੇ ਉਹਨਾਂ ਕੋਲੇ ਉਹੀ ਉਹਨਾਂ ਦੀ ਸੰਪਤੀ ਰਹੀ, ਉਹੀ ਜਾਇਦਾਦ ਰਹੀ ਜਿਹੜੀ ਉਹਨਾਂ ਕੋਲੇ ਸ਼ੁਰੂ 'ਚ ਸੀ ਜਦੋਂ ਉਹਨਾਂ ਨੇ ਇਸ ਰਾਹ ਪਏ ਸੀ। ਤਾਂ ਇੱਕ ਤਾਂ ਇਹ ਹੈ। ਦੂਸਰਾ ਉਹਨਾਂ ਦਾ ਜਿਹੜਾ ਤਿਆਗ ਵਾਲੀ ਗੱਲ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਸ ਦੇ ਵਿੱਚ ਕਈ ਕੁਝ ਜਿਹੜੇ ਵਿਗਾੜ ਆਉਂਦੇ ਸੀ ਉਹਨਾਂ ਨੂੰ ਰੋਕਣ 'ਚ ਉਹ ਬੜੇ ਕਾਮਯਾਬ ਰਹਿੰਦੇ ਸੀ, ਜਿਸ ਢੰਗ ਦੀ ਗੱਲ ਉੱਥੇ ਪੁੱਟ ਕੀਤੀ ਗਈ। ਪਰ ਇਹ ਜ਼ਰੂਰ ਹੈਗਾ ਕਿ ਇਕੱਠ ਜਿਹੜਾ ਹੈਗਾ ਜੋ ਮੀਡੀਆ ਦੀਆਂ ਰਿਪੋਰਟਾਂ ਆਈਆਂ ਉਹਨਾਂ ਤੋਂ ਇਹ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਦਾ ਇਕੱਠ ਜਿਹੜਾ ਹੈ ਉਹ ਜ਼ਿਆਦਾ ਪ੍ਰਭਾਵਸ਼ਾਲੀ ਸੀ। ਉੱਥੇ ਜਿਹੜੇ ਪੁਰਾਣੇ ਜਿਹੜੇ ਸਥਾਪਿਤ ਲੀਡਰ ਸੀਗੇ ਅਕਾਲੀ ਦਲ ਦੇ, ਉਹਨਾਂ ਦੀ ਗਿਣਤੀ ਵੀ ਜ਼ਿਆਦਾ ਸੀਗੀ ਔਰ ਉਹਨਾਂ ਨੇ ਜਿਹੜੇ ਉੱਥੇ ਮਤੇ ਪਾਸ ਕੀਤੇ, ਉਹ ਮਤੇ ਵੀ ਆਪਣੇ ਆਪ 'ਚ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਪੰਥਕ ਜਿਹੜੇ ਸਿਧਾਂਤ ਹੈ ਅਕਾਲੀ ਦਲ ਨੂੰ ਉਹਨਾਂ ਨਾਲ ਫੇਰ ਨਵੇਂ ਸਿਰੇ ਤੋਂ ਜੋੜ ਕੇ ਤੇ ਅਕਾਲੀ ਦਲ ਹੀ ਅੱਗੇ ਜਿਹੜਾ ਪੰਥਕ ਜਿਹੜਾ ਏਜੰਡਾ ਹੈ ਉਹਨੂੰ ਲੈ ਕੇ ਵਧੇਗਾ। ਉਹਦੇ ਵਿੱਚ ਮੁੱਖ ਭੂਮਿਕਾ ਜਿਹੜੀ ਹੈ prem singh chandumajra ਉਹਨਾਂ ਨੇ ਨਿਭਾਈ। ਉੱਥੇ ਖਾਸ ਜਿਹੜੀ ਸਰਗਰਮੀ ਉਹਨਾਂ ਦੀ ਇੱਦਾਂ ਲੱਗਦਾ ਸੀ ਕਿ ਜਿਵੇਂ ਉਹਨਾਂ ਦੇ ਪੂਰਾ ਦਬਦਬਾ ਹੈ ਉੱਥੇ ਸਾਰੇ ਸਮਾਗਮ ਦੇ ਵਿੱਚ। ਤਾਂ ਇਹ ਸਾਰੇ ਜਿਹੜੇ ਇਸ ਤਰ੍ਹਾਂ ਦੇ ਪ੍ਰਭਾਵ ਹੈ, ਉਸ ਤੋਂ ਇੱਕ ਨਾਲ ਇੱਕ ਵੱਖਰੀ ਖਬਰ ਵੀ ਅੱਜ ਲੱਗੀ ਹੋਈ ਹੈ ਜੰਮੂ ਜੀ। ਉੱਥੇ ਵੈਸੇ ਮਤਾ ਵੀ ਪਾਸ ਹੋਇਆ ਹੈ ਕਿ ਜਿਹੜੇ ਸਿੰਘ ਸਾਹਿਬ ਹੈ, ਹੋਰ ਵੀ ਜਿਹੜੇ ਸਿੱਖ ਸੰਗਠਨ ਹੈ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਆਪਣਾ ਫੈਸਲਾ ਸੁਣਾਉਣ। ਤੇ ਇਸ ਤਰ੍ਹਾਂ ਜਿਹੜੇ ਗਿਆਨੀ ਕੇਵਲ ਸਿੰਘ ਹੈ, ਜਿਹੜੇ ਸਾਬਕਾ ਜਥੇਦਾਰ ਹੈ ਦਮਦਮਾ ਸਾਹਿਬ ਦੇ, ਉਹਨਾਂ ਦਾ ਵੀ ਇੱਕ ਅੱਜ ਬਿਆਨ ਆਇਆ ਤੇ ਉਹਨਾਂ ਨੇ ਵੀ ਸਿੰਘ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਕੋਈ ਵੀ ਜਿਹੜਾ ਫੈਸਲਾ ਲੈਣਾ ਹੈ ਔਰ ਬੜਾ, ਕਿਉਂਕਿ ਜਿਹੜੇ ਵੱਖ-ਵੱਖ ਪੰਥਕ ਸੰਗਠਨ ਹੈ ਉਹਨਾਂ ਦੇ ਉਹ ਕਨਵੀਨਰ ਵੀ ਹੈ ਸ਼ਾਇਦ ਉਹਨਾਂ ਦੇ ਤਾਲਮੇਲ ਪੰਥਕ ਤਾਲਮੇਲ ਸੰਗਠਨ ਜਿਹੜੇ ਹੈਗੇ ਆ ਉਹਨਾਂ ਦੇ, ਤਾਂ ਉਹਨਾਂ ਨੇ ਬਕਾਇਦਾ ਬੇਨਤੀ ਕੀਤੀ ਹੈ ਸਿੰਘ ਸਾਹਿਬਾਨ ਨੂੰ ਕਿ ਤੁਸੀਂ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਇੱਕ ਪੰਥਕ ਇਕੱਠ ਸੱਦੋ, ਉਸ ਪੰਥਕ ਇਕੱਠ 'ਚ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਨੂੰ ਬੁਲਾਇਆ ਜਾਵੇ, ਉੱਥੇ ਸਾਰਿਆਂ ਦੀ ਰਾਏ ਸੁਣੋ ਔਰ ਉਹ ਰਾਏ ਸੁਣਨ ਤੋਂ ਬਾਅਦ ਹੀ ਕੋਈ ਨਾ ਕੋਈ ਤੁਹਾਨੂੰ ਜਿਹੜਾ ਫੈਸਲਾ ਹੈ ਉਹ ਸੁਣਾਉਣਾ ਚਾਹੀਦਾ। ਸੋ ਇਹਦੇ ਤੇ ਅਮਲ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ ਇਹ ਦੇਖਣ ਵਾਲੀ ਗੱਲ ਹੈ, ਪਰ ਇਸ ਗੱਲ ਨੇ ਇੱਕ ਜ਼ਰੂਰ ਗੱਲ ਨਿਖਾਰ ਕੇ ਸਾਹਮਣੇ ਲੈ ਆਂਦੀ ਹੈ ਕਿ ਸਿੱਖ ਜਥੇਬੰਦੀਆਂ ਜਿਹੜੀਆਂ ਜਾਂ ਸਿੱਖ ਜਿਹੜੇ ਵੱਖ-ਵੱਖ ਢੰਗ ਨਾਲ ਸਰਗਰਮ ਹੈ ਜਾਂ ਜਿਹੜੇ ਪੁਰਾਣੀਆਂ ਜਿਹੜੀਆਂ ਹੁਣ ਤੱਕ ਆਈਆਂ ਕਮੀਆਂ ਸਾਹਮਣੇ, ਉਹਨਾਂ ਦਾ ਮੰਥਨ ਕਰਕੇ ਉਹ ਜ਼ਰੂਰ ਉੱਥੇ ਅਕਾਲ ਤਖਤ ਤੇ ਜਾ ਕੇ ਆਪੋ ਆਪਣੀ ਗੱਲ ਕਹਿ ਰਹੇ ਤੇ ਇੱਕੋ ਹੀ ਗੱਲ ਕਹਿ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਿੰਨੀ ਦੇਰ ਪਾਸੇ ਨਹੀਂ ਕੀਤਾ ਜਾਂਦਾ ਉਨੀ ਦੇਰ ਇਹ ਹਾਲਤ ਸੁਧਰ ਨਹੀਂ ਸਕਦੀ। ਤੇ ਹੁਣ ਦੇਖਣ ਵਾਲੀ ਗੱਲ ਇਹ ਵੀ ਹੈ ਜੰਮੂ ਜੀ ਕਿ ਜਿਹੜਾ ਇਕੱਠ ਸੀਗਾ ਉੱਥੇ ਸੁਖਬੀਰ ਸਿੰਘ ਬਾਦਲ ਹੋਣੀ ਕਿਉਂਕਿ ਤਨਖਾਹੀਆ ਕਰਾਰ ਦਿੱਤੇ ਹੋਏ ਹੈ, ਉਹ ਉਸ ਇਕੱਠ ਵਿੱਚ ਸ਼ਾਮਲ ਨਹੀਂ ਹੋ ਸਕੇ। ਉਹ ਇਕੱਠ ਜਿਹੜਾ ਸੀਗਾ ਉਹ balwinder singh bhunder ਤੇ ਜਿਹੜੇ ਧਾਮੀ ਹੋਣੀ ਹੈ ਮੁੱਖ ਆਗੂ ਦੇ ਤੌਰ ਤੇ ਇਹੀ ਉੱਥੇ ਵਿਚਰੇ ਹੈਗੇ ਆ। ਪਰ ਇਹ ਜ਼ਰੂਰ ਹੈ ਕਿ ਜੇ ਇੰਨਾ ਲੰਮਾ ਸਮਾਂ ਤਨਖਾਹੀਆ ਕਰਾਰ ਦਿੱਤਾ ਤਾਂ ਉਸ ਦਾ ਅਸਰ ਵੀ ਥੱਲੇ ਜਿਹੜਾ ਪੈ ਰਿਹਾ ਹੈਗਾ ਤੇ ਕੱਲ੍ਹ ਨੂੰ ਹੁਣ ਕੀ ਫੈਸਲਾ ਆਉਂਦਾ ਉਹ ਤਾਂ ਬਾਅਦ ਦੀ ਗੱਲ ਹੈ, ਪਰ ਇੰਨਾ ਲੰਮਾ ਸਮਾਂ ਕਿਸੇ ਨੂੰ ਆਸ ਨਹੀਂ ਸੀ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਤੇ ਉਹ ਗੈਰ ਸਰਗਰਮ ਹੋ ਕੇ ਰਹਿ ਜਾਣਗੇ। ਇਸ ਵੇਲੇ ਉਹਨਾਂ ਦੀ ਸਰਗਰਮੀ ਬਿਲਕੁਲ ਰਾਜਸੀ ਸਰਗਰਮੀ ਦਾ ਖਾਸ ਕਰਕੇ ਜਾਂ ਰਾਜਸੀ ਸਟੇਜਾਂ ਦੇ ਖਾਸ ਕਰਕੇ ਉਹ ਹੈ ਕਿ ਜਿਹੜੇ ਟੌਹੜਾ ਹੋਣਾਂ ਦੇ ਜਿਹੜੇ ਛੋਟੇ ਦੋਹਤਰੇ ਹੈਗੇ ਆ, ਉਹ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਆ ਤੇ ਉਹ ਉੱਥੇ ਟੌਹੜਾ ਪਿੰਡ 'ਚ ਹੀ ਰਹਿੰਦੇ ਆ। ਤੇ ਉਹਨਾਂ ਨੇ ਜਿਹੜਾ ਇਕੱਠ ਕੀਤਾ ਸੀ ਉੱਥੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਫੀ ਸੀਨੀਅਰ ਆਗੂ ਜਿਹੜੇ ਸਾਰੇ ਸੀ, ਉਹਨਾਂ ਸਾਰਿਆਂ ਨੇ ਉੱਥੇ ਜਾ ਕੇ ਜੰਮੂ ਜੀ ਹਾਜ਼ਰੀ ਲਵਾਈ ਹੈ। ਜਿਹੜੇ ਉਹ ਟੌਹੜਾ ਹੋਣਾਂ ਦਾ ਜਿਹੜਾ ਦੋਹਤਰਾ ਛੋਟਾ, ਹਾਂਜੀ, ਮੈਨੂੰ ਉਹਦਾ ਨਾਂ ਇਸ ਵੇਲੇ ਨਹੀਂ ਯਾਦ ਆ ਰਿਹਾ, ਤਾਂ ਉਹਨੇ ਜਿਹੜੇ ਹੈਗਾ ਉੱਥੇ ਜਾ ਕੇ ਸਾਰੇ ਭਾਰਤੀ ਜਨਤਾ, ਹਾਂਜੀ,
ਹਾਂਜੀ ਹਾਂਜੀ, ਹਰਵਿੰਦਰ ਸਿੰਘ ਟੌਹੜਾ ਹੈ, ਹਰਵਿੰਦਰ ਸਿੰਘ ਟੌਹੜਾ ਮੇਰੇ ਖਿਆਲ।
ਨਹੀਂ, ਉਹਨਾਂ ਦਾ ਜਿਹੜਾ ਦੋਹਤਰਾ ਛੋਟਾ ਹੈ ਨਾ, ਉਹ ਜਿਹੜਾ ਪਿੰਡ ਰਹਿੰਦਾ, ਜਿਹਦੀ ਵਾਈਫ ਸ਼ਾਇਦ ਫਿਲਮਾਂ 'ਚ ਕੰਮ ਕਰਦੀ ਹੈ, ਤਾਂ ਉਹ ਜਿਹੜੇ, ਅੱਛਾ ਖੈਰ ਐਨੀ ਹਾਓ, ਤੇ ਉਹ ਜਿਹੜਾ ਹੈਗਾ ਉਸ ਸਾਰਾ ਕੁਝ ਉੱਥੇ ਇਸ ਤਰ੍ਹਾਂ ਦਾ ਦ੍ਰਿਸ਼ ਜਿਹੜਾ ਦੇਖਣ ਨੂੰ ਮਿਲਿਆ।
ਹਾਂਜੀ ਹਾਂਜੀ, ਹਾਂ।
ਤੇ ਉਹਦੇ ਵਿੱਚੋਂ ਕਿਤੇ ਨਾ ਕਿਤੇ ਜੋ ਜੰਮੂ ਜੀ ਝਲਕ ਠੀਕ ਜਾਂ ਲੋਕਾਂ 'ਚ ਠੀਕ ਮੈਸੇਜ ਗਿਆ ਹੈਗਾ, ਉਹ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜੇ ਉੱਥੇ ਮਤੇ ਪਾਸ ਕਰਕੇ ਜਿਸ ਢੰਗ ਨਾਲ ਆਪਣਾ ਪ੍ਰੋਗਰਾਮ ਸਪਸ਼ਟ ਕੀਤਾ ਤੇ ਜਿਸ ਢੰਗ ਨਾਲ ਉਹਨਾਂ ਨੇ ਇੱਕ ਲੋਕਾਂ ਨੂੰ ਰਾਹ ਦਿਖਾਇਆ ਕਿ ਵੀ ਆਹ ਹੋਣਾ ਚਾਹੀਦਾ, ਉਸ ਦੇ ਮੁਕਾਬਲੇ ਜਿਹੜਾ ਦੂਸਰੇ ਪਾਸੇ ਉਸ ਤਰ੍ਹਾਂ ਦੀ ਗੱਲ ਨਜ਼ਰ ਨਹੀਂ ਆਈ ਹੈਗੀ। ਉਹ ਸਿਰਫ ਇੱਕੋ ਹੀ ਗੱਲ ਕਹੀ ਹੈਗੀ ਉੱਥੇ ਆਗੂਆਂ ਨੇ ਕਿ ਜਿਹੜੇ ਇਸ ਵੇਲੇ ਲੋਕ ਲੱਗੇ ਹੋਏ ਆ, ਉਹ ਸ਼੍ਰੋਮਣੀ ਕਮੇਟੀ ਔਰ ਅਕਾਲੀ ਦਲ ਨੂੰ ਜਿਹੜਾ ਉਹ ਇੱਕ ਸਾਜ਼ਿਸ਼ ਦੇ ਤਹਿਤ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਤੋੜਨਾ ਚਾਹੁੰਦੇ ਆ, ਸਿੱਖ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਉਹ ਜਾਂ ਉਹਨਾਂ 'ਚ ਫੁੱਟ ਪਾਉਣਾ ਚਾਹੁੰਦੇ ਆ। ਉਹ ਇਸ ਕਿਸਮ ਦੀ ਜਿਹੜੀ ਗੱਲ ਹੈ ਉਹ ਉਹਨਾਂ ਵੱਲੋਂ ਕਹੀ ਗਈ ਜ਼ਿਆਦਾ, ਪਰ ਇੱਧਰੋਂ ਜਿਹੜੇ ਆਪਣੇ ਭਵਿੱਖ ਦੇ ਲਈ ਕੀ ਕੀ ਉਹਨਾਂ ਨੇ ਕਰਨਾ, ਉਹ ਸਾਰੇ ਮਤੇ ਜਿਹੜੇ ਆ ਪਾਸ ਕੀਤੇ ਗਏ, ਕਿਉਂਕਿ ਆਪਣੇ ਕੋਲ ਸਮਾਂ ਘੱਟ ਹੈਗਾ, ਨਹੀਂ ਤੇ ਉਹ ਮਤੇ ਵੀ ਵਿਚਾਰੇ ਜਾ ਸਕਦੇ ਸੀ। ਸੋ ਇਹ ਜਿਹੜੀ ਸਾਰੀ ਸਥਿਤੀ ਹੈਗੀ ਹੈ, ਇਸ ਸਥਿਤੀ ਦੇ ਵਿੱਚ ਤਾਂ ਇਸ ਵੇਲੇ ਹੁਣ ਬਹੁਤਾ ਜੋ ਕੁਛ ਨਿਰਭਰ ਕਰੇਗਾ ਉਹ ਸਿੰਘ ਸਾਹਿਬਾਨ ਦੇ
ਨਹੀਂ, ਇੱਕ ਦੋ ਮਤਿਆਂ ਬਾਰੇ ਤਾਂ ਅਸੀਂ ਗੱਲ ਕਰ ਹੀ ਸਕਦੇ ਹਾਂ।
ਜਿਹੜੇ, ਹਾਂਜੀ
ਇੱਕ ਦੋ ਮਤਿਆਂ ਬਾਰੇ ਤਾਂ ਅਸੀਂ ਗੱਲ ਕਰ ਹੀ ਸਕਦੇ ਹਾਂ।
ਹਾਂ, ਇੱਕ ਤਾਂ ਉਹਨਾਂ ਨੇ ਪੰਥਕ ਸਿਧਾਂਤਾਂ ਦੀ ਗੱਲ ਕੀਤੀ ਹੈ ਕਿ ਜਿਹੜਾ ਅਸੀਂ ਅਕਾਲੀ ਦਲ ਨੂੰ ਪੰਥਕ ਸਿਧਾਂਤਾਂ ਨਾਲ ਜੋੜਾਂਗੇ, ਔਰ ਉਹ ਉੱਥੇ ਮਤਾ ਜਿਹੜਾ ਪਾਸ ਕੀਤਾ ਗਿਆ।
ਹਾਂਜੀ।
ਇਸ ਤਰ੍ਹਾਂ ਹੀ ਜੋ ਕੁਛ ਅਕਾਲੀ ਦਲ 'ਚ ਜਿਹੜੇ ਵੀ ਵਿਗਾੜ ਆਏ ਆ, ਉਹਨਾਂ ਨੂੰ ਅਸੀਂ ਜਿਹੜੇ ਬਾਕੀ ਦੇ ਸਾਰੇ ਪੰਥ ਹੈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਨੂੰ ਦੂਰ ਕਰਨ ਦੇ ਲਈ ਉਹ ਲੀਡਰਸ਼ਿਪ ਅੱਗੇ ਲਿਆਵਾਂਗੇ ਜਿਹੜੀ ਪੰਥਕ ਸਿਧਾਂਤਾਂ ਨਾਲ ਜੁੜੀ ਹੋਵੇ, ਪੰਥਕ ਸਿਧਾਂਤਾਂ ਤੇ ਪਹਿਰਾ ਦੇਵੇ। ਉਹਦੇ ਵਿੱਚ ਉਹ ਗੱਲ ਵੀ ਕਰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਮਾਸਟਰ ਤਾਰਾ ਸਿੰਘ, ਫੇਰ ਉਹ ਜਿਹੜੀ
ਜੰਡੂ ਸਾਹਿਬ, ਇੱਥੇ ਮੈਂ ਤੈਨੂੰ ਰੋਕਣਾ ਚਾਹੁੰਦਾ। ਜਿਹੜੀ ਸੁਧਾਰ ਲਹਿਰ ਹੈ, ਦੇਖੋ ਇੱਕ ਤਾਂ ਬੀਜੇਪੀ ਦੇ ਆਗੂ ਉੱਥੇ ਆਏ ਸੀ, ਇੱਕ ਇਹਨਾਂ ਦੀ ਜਿਹੜੀ ਵੈਸੇ ਵੀ ਜਿਹੜਾ ਪੰਜਾਬ ਨੂੰ ਲੋੜ ਹੈ ਇੱਕ ਖੇਤਰੀ ਪਾਰਟੀ ਦੀ, ਜਿਹੜੀ ਥੋੜ੍ਹੀ ਇੰਡੀਪੈਂਡੈਂਟ ਹੋਵੇ, ਜਿਹੜੀ ਪੰਜਾਬ ਦੀ ਗੱਲ ਕਰ ਸਕਦੀ ਹੋਵੇ, ਪੰਜਾਬ ਦੇ ਜਿਹੜੇ ਹੱਕ ਜਿਹੜੇ ਕੇਂਦਰ ਨਹੀਂ ਦਿੰਦਾ ਉਹਨਾਂ ਦੀ ਗੱਲ ਕਰ ਸਕਦੀ, ਉਹ ਮਸਲੇ ਉਭਾਰ ਸਕਦੀ ਹੋਵੇ। ਪਰ ਇਹ ਗੱਲਾਂ ਜਦੋਂ ਤੁਸੀਂ ਬੀਜੇਪੀ ਨੂੰ ਵਿੱਚ ਸਾਧਦੇ ਹੋ, ਉਦੋਂ ਮੇਰਾ ਖਿਆਲ ਕਿੰਨਾ ਕੁ ਇਹਨਾਂ ਨੂੰ ਲਾਗੂ ਕੀਤਾ ਜਾ ਸਕਦਾ। ਇਹੀ ਗੱਲ ਜਿਹੜੀ ਬਾਦਲ ਸਰਕਾਰ 10 ਸਾਲ ਰਹੀ ਹੈ ਲਗਾਤਾਰ, ਉਦੋਂ ਵੀ ਨਹੀਂ ਹੋਈ ਤੇ ਹੁਣ।
ਜੰਮੂ ਜੀ, ਉਹ ਤਾਂ ਦੇਖੋ ਜਿਹੜਾ ਸਮੁੱਚੀ ਜਿਹੜੀ ਅਕਾਲੀ ਲੀਡਰਸ਼ਿਪ ਹੈ ਨਾ ਪਹਿਲੀ, ਉਹ ਸਾਰੀ ਲੀਡਰਸ਼ਿਪ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਪ੍ਰਧਾਨ parkash singh badal ਸੀਗੇ ਉਦੋਂ, ਚਾਹੇ ਸੁਖਬੀਰ ਸਿੰਘ ਬਾਦਲ ਸੀਗੇ ਪ੍ਰਧਾਨ ਉਦੋਂ, ਉਹ ਸਾਰੇ ਜਿਹੜੀ ਹੈ ਉਹਨਾਂ ਦਾ ਗੱਠਜੋੜ ਤਾਂ ਜੰਮੂ ਜੀ ਲੰਮਾ ਸਮਾਂ ਜਿਹੜਾ 1995, 96, 97 ਤੋਂ ਲੈ ਕੇ ਭਾਰਤੀ ਜਨਤਾ ਪਾਰਟੀ ਨਾਲ ਰਿਹਾ ਤੇ ਇਹ ਸਾਰੇ ਜਿਹੜੇ ਲੀਡਰ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਸਾਂਝ ਨਾਲ ਹੀ ਚੱਲਦੇ ਰਹੇ ਹੈ। ਇਹਨਾਂ ਦੇ ਆਪੋ ਆਪਣੇ ਉਹਨਾਂ ਨਾਲ ਸੰਬੰਧ ਵੀ ਸੀਗੇ ਵੱਖਰੇ ਵੱਖਰੇ ਤੌਰ ਤੇ। ਔਰ ਉਸ ਤੋਂ ਬਾਅਦ ਜਦੋਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਕੇ ਵੱਖਰਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਸੀ, ਤਾਂ ਉਸ ਸਮੇਂ ਵੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਈ ਸੀ। ਸੋ ਇਸ ਕਰਕੇ ਜੰਮੂ ਜੀ ਜਿਹੜੇ ਦੋਨੋਂ ਧੜੇ ਆ, ਇਹ ਸਾਂਝ ਤਾਂ ਭਾਰਤੀ ਜਨਤਾ ਪਾਰਟੀ ਨਾਲ ਪਾਉਣਾ ਚਾਹੁੰਦੇ ਆ। ਸਿਰਫ ਜਿਹੜੇ ਥੱਲੇ ਵਾਲਾ ਲੋਕ ਹੈਗੇ ਨੇ, ਜਿਹੜੇ ਪੰਥਕ ਸੋਚ ਵਾਲੇ ਲੋਕ ਹੈ ਜਾਂ ਜਿਹੜੇ ਅਕਾਲੀ ਵਰਕਰ ਹੈ, ਉਹ ਇਹਨਾਂ ਦੇ ਜਦੋਂ ਦਬਾਅ ਪਾਉਂਦੇ ਆ ਤੇ ਇਹ ਉਹ ਗੱਲ ਕਹਿ ਨਹੀਂ ਪਾਉਂਦੇ, ਪਰ ਇਹ ਵੀ ਸਾਂਝ ਤੋੜਨਾ ਨਹੀਂ ਚਾਹੁੰਦੇ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉੱਥੇ ਵੀ ਭਾਰਤੀ ਜਨਤਾ ਪਾਰਟੀ ਵਾਲੇ ਆਗੂਆਂ ਨੂੰ ਇਹਨਾਂ ਨੇ ਸੱਦਿਆ ਸੀਗਾ। ਸੋ ਇਸ ਕਰਕੇ ਕੱਲ੍ਹ ਨੂੰ ਹੋ ਸਕਦਾ ਜੇ ਠੀਕ ਹੋਵੇ ਤਾਂ ਸਾਰੇ ਦੋਨੋਂ ਰਲ ਕੇ ਵੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰ ਸਕਦੇ ਆ। ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਕਹੀ ਹੈ ਖੇਤਰੀ ਪਾਰਟੀ ਦੀ,
ਫਿਰ ਉਹ ਖੇਤਰੀ ਪਾਰਟੀ ਵਾਲਾ ਜਿਹੜਾ ਇਹਨਾਂ ਦਾ ਰੁਤਬਾ ਖੁੱਸਿਆ ਨਾ ਖੇਤਰੀ ਪਾਰਟੀ ਵਾਲਾ, ਉਹ ਤਾਂ ਫਿਰ ਬਹਾਲ ਨਹੀਂ ਹੋਏਗਾ। ਲੋਕ ਇੰਨੇ ਕੁ ਤਾਂ ਜਾਗਰੂਕ ਹੋ ਗਏ ਵੀ ਤੁਸੀਂ ਕਹਿੰਦੇ ਕੀ ਹੈ ਤੇ ਕਰਦੇ ਕੀ ਹੋ।
ਹਾਂ ਨਹੀਂ ਉਹ ਤਾਂ ਹੈ ਹੀ ਆ। ਉਹਦੇ ਵਿੱਚ ਜੰਮੂ ਜੀ ਇੱਕ ਗੱਲ ਤਾਂ ਹੈ ਹੀ ਹੈ ਨਾ ਸਪਸ਼ਟ, ਇਹ ਤਾਂ ਲੋਕਾਂ ਨੂੰ ਵੀ ਪਤਾ ਹੀ ਹੈ ਨਾ। ਹੁਣ ਦੇਖੋ ਜੇ ਅਕਾਲ ਤਖਤ ਤੇ ਸੁਖਬੀਰ ਬਾਦਲ ਨੇ ਜਾ ਕੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਸਪਸ਼ਟੀਕਰਨ ਤਾਂ ਇਹਨਾਂ ਵੀ ਸਾਰੇ ਮੰਤਰੀਆਂ ਨੇ, ਇਹਨਾਂ ਆਗੂਆਂ ਨੇ ਵੀ ਤਾਂ ਦਿੱਤੇ ਹੀ ਹੈ ਜਾ ਕੇ ਨਾ। ਹੁਣ ਗੱਲ ਤਾਂ ਮੈਂ ਜਿਹੜੀ ਕਰਨ ਲੱਗਿਆ ਸੀ, ਗੱਲ ਆਪਾਂ ਅੱਗੇ ਹੋਰ ਪਾਸੇ ਨਿਕਲ ਗਈ ਕਿ ਉਹ ਤਾਂ ਹੁਣ ਸਿੰਘ ਸਾਹਿਬਾਨ ਦੇ ਫੈਸਲੇ ਤੇ ਨਿਰਭਰ ਕਰੇਗਾ ਕਿ ਉਹ ਫੈਸਲਾ ਕੀ ਸੁਣਾਉਂਦੇ ਆ ਤੇ ਜਿਹੜੇ ਦੋਨੋਂ ਧੜੇ ਆ ਅਕਾਲੀ ਦਲ ਦੇ ਉਹ ਉਸ ਨੂੰ ਕਿਸ ਤਰ੍ਹਾਂ ਮੰਨਦੇ ਆ, ਕਿਸ ਤਰ੍ਹਾਂ ਲੈਂਦੇ ਆ। ਪਰ ਇਹ ਜ਼ਰੂਰ ਹੈ ਕਿ ਜੋ ਕੁਝ ਉੱਥੇ gurcharan singh tohra ਬਾਰੇ ਕਿਹਾ ਗਿਆ ਜਾਂ ਉਹਨਾਂ ਦੀ ਸੋਚ ਬਾਰੇ ਕਿਹਾ ਗਿਆ, ਇਹ ਜ਼ਰੂਰ ਹੈਗਾ ਕਿ ਉਹ ਸੋਚ ਨਾਲ ਜੇ ਆਗੂ ਤੁਰਨ ਤਾਂ ਅਕਾਲੀ ਦਲ ਦੇ ਲਈ ਨਵੇਂ ਸਿਰੇ ਤੋਂ ਪੁਨਰਗਠਨ ਜਿਹੜਾ ਉਹਦਾ ਹੋਣ ਦੇ ਅਸਾਰ ਜਿਹੜੇ ਜ਼ਿਆਦਾ ਬਣ ਸਕਦੇ ਆ, ਕਿਉਂਕਿ ਉਹਨਾਂ ਆਗੂਆਂ ਦਾ ਬਾਰ-ਬਾਰ ਮਾਸਟਰ ਤਾਰਾ ਸਿੰਘ ਦਾ, ਸੰਤ ਲੌਂਗੋਵਾਲ ਦਾ, ਸੰਤ ਫਤਿਹ ਸਿੰਘ ਦਾ, ਇਹਨਾਂ ਸਾਰਿਆਂ ਦਾ ਜ਼ਿਕਰ ਆਇਆ ਜਿਨ੍ਹਾਂ ਲੋਕਾਂ ਨੇ ਕੁਰਬਾਨੀ ਦਿੱਤੀ ਹੈਗੀ ਹੈ ਪੰਥ ਦੇ ਲਈ ਜਾਂ ਪੰਥ ਦੇ ਲਈ ਹੀ ਕੰਮ ਕੀਤਾ ਹੈ ਤੇ ਕੋਈ ਆਪਣੇ ਨਿੱਜੀ ਸਵਾਰਥ ਲਈ ਉਹਨਾਂ ਨੇ ਪੰਥ ਨੂੰ ਨਹੀਂ ਵਰਤਿਆ। ਰੌਲਾ ਤਾਂ ਇਸੇ ਗੱਲ ਦਾ ਹੀ ਹੈ ਕਿ ਹੁਣ ਜਿਹੜੇ ਲੀਡਰਸ਼ਿਪ ਨਵੀਂ ਅਕਾਲੀ ਦਲ 'ਚ ਉੱਭਰੀ ਖਾਸ ਕਰਕੇ ਪਿਛਲੇ 20 ਸਾਲਾਂ 'ਚ, ਉਹ ਸਾਰੀ ਉਹ ਲੀਡਰਸ਼ਿਪ ਹੈ ਜਿਹੜੇ ਕਿਸੇ ਨਾ ਕਿਸੇ ਢੰਗ ਨਾਲ ਵਪਾਰ 'ਚ ਲੱਗੇ ਹੋਏ ਆ ਤੇ ਉਹਨਾਂ ਨੂੰ ਸੱਤਾ ਚਾਹੀਦੀ ਆਪਣੇ ਵਪਾਰ ਨੂੰ ਵੀ ਪ੍ਰਫੁੱਲਤ ਕਰਨ ਦੇ ਲਈ। ਸੋ ਇਹ ਲੜਾਈ ਤਾਂ ਜੰਮੂ ਜੀ ਸੱਤਾ ਦੀ ਹੈ, ਚਾਹੇ ਅਕਾਲੀ ਦਲ ਸੁਧਾਰ ਲਹਿਰ ਲੜੇ, ਚਾਹੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਲੜੇ। ਹੁਣ ਦੋ ਗੱਲਾਂ ਮੁੱਖ ਹੈਗੀਆਂ, ਇੱਕ ਤਾਂ ਸਿੰਘ ਸਾਹਿਬਾਨ ਦਾ ਫੈਸਲਾ, ਦੂਸਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਦੋਂ ਹੁੰਦੀ ਹੈ ਤੇ ਉਹਦੇ ਕੀ ਨਤੀਜੇ ਸਾਹਮਣੇ ਆਉਂਦੇ। ਇਹ ਦੋ ਗੱਲਾਂ ਜਿਹੜੀਆਂ ਹੈਗੀਆਂ ਅਕਾਲੀ ਦਲ ਦਾ ਤੇ ਪੰਥਕ ਸਿਆਸਤ ਦਾ ਭਵਿੱਖ ਤੈਅ ਕਰਨਗੀਆਂ। ਜੀ।
ਅਕਾਲੀ ਦਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਦੀ ਜਿਹੜੀ ਅੰਤਰਿਮ ਕਮੇਟੀ ਹੈ ਜਾਂ ਕਾਰਜਕਾਰਨੀ, ਉਹਦੀ ਮੀਟਿੰਗ ਹੋਣੀ 28 ਨੂੰ। 28 ਦੇ ਵਿੱਚ ਇਹ ਲਾਇਆ ਜਾ ਰਿਹਾ ਵੀ ਅਗਲੀ ਜਿਹੜੀ ਚੋਣ ਆ, ਜਿਹੜੀ SGPC ਦੀ ਹੋਏਗੀ, ਨਵੰਬਰ ਦੇ ਵਿੱਚ ਹੁੰਦੀ ਹੈ ਨਾਰਮਲੀ, ਜਿਹਦੇ ਚ ਪ੍ਰਧਾਨ ਤੇ
ਉਹ ਤਾਂ ਜੰਮੂ ਜੀ ਇਹ ਚੋਣ ਆ ਨਾ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੈਸੇ ਜਨਰਲ ਚੋਣ ਹੈ, ਉਹਦੀ ਮੈਂ ਉਹਦੀ ਗੱਲ ਕਰ ਰਿਹਾ। ਇਹ ਚੋਣ ਤਾਂ ਅੰਤਰਿੰਗ
ਜਨਰਲ ਚੋਣ ਨਹੀਂ, ਜਨਰਲ ਚੋਣ ਤਾਂ ਹੁਣ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਉਹਦੇ 'ਚ ਹੈ ਵੀ ਉਹ ਕਦੋਂ ਕਰਦੇ ਆ। ਮੇਰੇ ਖਿਆਲ 6ਵੀਂ ਵਾਰੀ ਜਿਹੜੀਆਂ SGPC ਦੀਆਂ ਵੋਟਾਂ ਬਣਾਉਣ ਦੀ ਜਿਹੜੀ ਹੈ ਤਰੀਕ ਅੱਗੇ ਵਧ ਗਈ ਹੈ। ਇਸ ਕਰਕੇ ਮੇਰੇ ਖਿਆਲ ਉਹ ਜਿੰਨਾ ਚਿਰ ਦਿੱਲੀ ਵੱਲੋਂ ਕੋਈ ਝੰਡੀ ਨਹੀਂ ਹੁੰਦੀ ਕੇਂਦਰ ਸਰਕਾਰ ਵੱਲੋਂ, ਓਨਾ ਚਿਰ ਚੋਣਾਂ ਨਹੀਂ ਹੋਣੀਆਂ। ਤੇ ਸੰਖੇਪ ਦੇ ਵਿੱਚ ਆਪਾਂ ਨੂੰ ਆਪਣੀ ਗੱਲ ਜਿਹੜੀ ਉਹ ਸਮੇਟਣੀ ਪਏਗੀ।
ਨਾ, ਉਹ ਤਾਂ ਜੰਮੂ ਜੀ ਉੱਥੇ ਹੀ ਹੈ। ਫਿਰ ਗੱਲ ਤਾਂ ਇਹ ਹੈ ਕਿ ਫਿਰ ਮੁੱਖ ਤੌਰ ਤੇ ਸਿੰਘ ਸਾਹਿਬਾਨ ਦਾ ਫੈਸਲਾ, ਉਹ ਆਉਣ ਤੋਂ ਬਾਅਦ ਅਕਾਲੀ ਰਾਜਨੀਤੀ ਦਾ ਭਵਿੱਖ ਤੈਅ ਹੋਏਗਾ।
ਠੀਕ। ਸੋ ਜਨਰਲ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।